ਹੈਲੋ ਜੀ, SAT SHREE AAKAL ji ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਕਾਟਨ ਦੇ ਸੂਟ। ਦੇਖੋ ਤੁਸੀਂ, ਬਹੁਤ ਹੀ ਸੋਹਣੇ ਨੇ ਕਾਟਨ ਦੇ ਸੂਟ। ਅੱਠ ਸੌ ਦਾ ਸੂਟ ਹੈ ਜੀ ਇਹ, ਨਾਲ ਕਾਟਨ ਦਾ ਦੁਪੱਟਾ। ਦੇਖੋ ਕਿੰਨੇ ਪਿਆਰੇ ਕਲਰ ਨੇ, ਸਾਰੇ ਕਾਟਨ ਦੇ ਸੂਟ ਨੇ ਜੀ ਇਹ। ਸਾਰਿਆਂ ਦਾ ਪ੍ਰਾਈਸ ਹੈਗਾ ਅੱਠ ਸੌ ਰੁਪਈਆ। ਦੇਖੋ ਜੀ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਨੇ ਇਹਨਾਂ ਵਿੱਚ। ਨਾਲ ਕਾਟਨ ਦੇ ਦੁਪੱਟੇ ਢਾਈ ਮੀਟਰ ਦੇ ਖੁੱਲੇ ਡੁੱਲੇ ਮਿਲਣਗੇ ਜੀ। ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਡਾਰਕ ਕਲਰ ਵੀ ਨੇ, ਲਾਈਟ ਕਲਰ ਵੀ ਨੇ। ਬਹੁਤ ਹੀ ਪਿਆਰੇ ਸੂਟ ਨੇ। ਤੁਹਾਨੂੰ ਜੋ ਵੀ ਪਸੰਦ ਆਵੇ, ਸਾਡੇ ਸਕਰੀਨ ਦੇ ਦਿੱਤੇ ਨੰਬਰ ਤੇ ਸੈਂਡ ਕਰ ਸਕਦੇ ਹੋ ਤੇ ਆਪਣਾ ਆਰਡਰ ਮੰਗਵਾ ਸਕਦੇ ਹੋ। ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਨੇ। ਇਹ ਵੀ ਕਾਟਨ ਦੇ ਦੁਪੱਟੇ ਨਾਲ ਹੀ ਹੈ। ਦੇਖੋ ਜੀ, ਇਹਨਾਂ ਨਾਲ ਵਾਈਟ ਸਲਵਾਰਾਂ, ਨਾਲ ਕਾਟਨ ਦੇ ਦੁਪੱਟਾ ਹੋਊਗਾ ਤੇ ਗਲੇ ਤੇ ਵਰਕ ਆਊਗਾ। ਦੇਖੋ ਜੀ, ਕਿੰਨਾ ਸੋਹਣਾ ਹੈਂਡ ਵਰਕ ਕਰਿਆ ਹੋਇਆ ਗਲੇ ਤੇ, ਪੱਟੀ ਲੱਗੀ ਹੋਈ ਹੈ ਬਟਨ ਲਾ ਕੇ ਸੂਟ ਤੇ। ਦੇਖੋ ਜੀ, ਬਹੁਤ ਹੀ ਪਿਆਰੇ ਸੂਟ ਨੇਗੇ, ਬਹੁਤ ਹੀ ਜ਼ਿਆਦਾ ਕਾਟਨ ਦੇ ਸੂਟ, ਆਰਾਮਦਾਇਕ ਗਰਮੀਆਂ ਲਈ ਪਿਓਰ ਕਾਟਨ ਦੇ ਸੂਟ ਨੇ ਜੀ ਇਹ। ਅੱਠ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਸਾਰਿਆਂ ਦਾ। ਤੁਸੀਂ ਕੋਈ ਵੀ ਸੂਟ ਮੰਗਵਾ ਸਕਦੇ ਹੋ ਜੀ। ਦੇਖੋ ਕਿੰਨਾ ਪਿਆਰਾ ਕਲਰ ਇਹਨਾਂ ਸਾਰਿਆਂ ਦਾ। ਦੇਖੋ ਜੀ, ਜੈਪੁਰੀ ਪ੍ਰਿੰਟ ਹੈ ਇਹ। ਬਹੁਤ ਹੀ ਪਿਆਰੇ ਸੂਟ ਨੇ ਜੀ। ਕੋਈ ਵੀ ਸੂਟ ਤੁਸੀਂ ਮੰਗਵਾ ਸਕਦੇ ਹੋ ਜੀ। Thank you ਜੀ।